ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ 350 ਸਾਲ ਪੂਰੇ ਹੋਣ ਦੇ ਚਲਦਿਆਂ ਸ਼੍ਰੀਨਗਰ ਤੋਂ ਗੁਰੂ ਸਾਹਿਬ ਜੀ ਦੀ ਪਾਲਕੀ ਵਿਸ਼ਾਲ ਨਗਰ ਕੀਰਤਨ ਦੇ ਰੂਪ ਵਿੱਚ ਪਠਾਨਕੋਟ ਆ ਰਹੀ ਹੈ, ਜੋ ਕਿ 20 ਤਰੀਕ ਨੂੰ ਪਠਾਨਕੋਟ ਪਹੁੰਚੇਗੀ ਅਤੇ ਇਸ ਦੇ ਨਾਲ ਹੀ 18 ਤਰੀਕ ਤੋਂ 20 ਤਰੀਕ ਤੱਕ ਜ਼ਿਲ੍ਹਾ ਪਠਾਨਕੋਟ ਵਿੱਚ ਲੇਜ਼ਰ ਅਤੇ ਲਾਈਟਿੰਗ ਸ਼ੋਅ ਵੀ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਖਾਸ ਤੌਰ ਤੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਇੰਤਜ਼ਾਮਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪਠਾਨਕੋਟ ਵਿੱਚ ਗੁਰੂ ਸਾਹਿਬਾਨ ਦੀ ਪਾਲਕੀ ਸਾਹਿਬ ਪੁੱਜਣ ਤੇ ਜ਼ਿਲ੍ਹਾ ਪੁਲਿਸ ਵੱਲੋਂ ਗਾਰਡ ਆਫ ਓਨਰ ਦਿੱਤਾ ਜਾਵੇਗਾ ਅਤੇ 20 ਤਰੀਕ ਨੂੰ ਜ਼ਿਲ੍ਹਾ ਪਠਾਨਕੋਟ ਵਿੱਚ ਪਾਲਕੀ ਸਾਹਿਬ ਜੀ ਦਾ ਠਹਿਰਾਵ ਹੋਵੇਗਾ ਅਤੇ ਉਸ ਤੋਂ ਬਾਅਦ ਪਾਲਕੀ ਸਾਹਿਬ ਹੁਸ਼ਿਆਰਪੁਰ ਨੂੰ ਰਵਾਨਾ ਹੋਵੇਗੀ। ਹੋਰ ਕੀ ਕਿਹਾ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ, ਆਓ ਵੇਖਦੇ ਹਾਂ ਪੂਰੀ ਰਿਪੋਰਟ।
ਸਾਰੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਆਪ ਸਭ ਅੱਜ ਸਾਡੀ ਇਸ ਮੀਟਿੰਗ ਨੂੰ ਕਵਰ ਕਰਨ ਆਏ ਹੋ। ਅੱਜ ਸਭ ਤੋਂ ਪਹਿਲਾਂ ਆਪ ਜੀ ਨੂੰ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਤੇ ਮੇਰੇ ਸਾਥੀ ਸਾਡੇ ਸਤਿਕਾਰਯੋਗ ਦੀਪਕ ਬਾਲੀ ਜੀ, ਜੋ ਐਡਵਾਈਜ਼ਰ ਨੇ ਸੀਐਮ ਸਾਹਿਬ ਵੱਲੋਂ ਅਪਾਇੰਟਡ ਟੂਰਿਜ਼ਮ ਮਹਿਕਮੇ ਨੂੰ, ਸਾਡੇ ਸੈਕਟਰੀ ਅਭਿਨਵ ਤ੍ਰਿਖਾ ਜੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਸਵਰਨ ਸਲਾਰੀਆ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਤੇ ਸਾਰੀ ਜਿਹੜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਇਕੱਠੇ ਹੋਏ ਹਾਂ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੇ ਸਾਰੇ ਟੀਮ ਦੀ ਡਿਊਟੀ ਲੱਗੀ ਸੀ ਕਿ 350 ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਨਾ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਣਾ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ, ਵਾਇਆ ਸ਼੍ਰੀਨਗਰ ਹੁੰਦੇ ਹੋਏ, ਵਾਇਆ ਜੰਮੂ ਹੁੰਦੇ ਹੋਏ, ਉਹ 19 ਤਰੀਕ ਨੂੰ ਜੀ, ਹਾਂ, 19 ਤੇ 20 ਨੂੰ, 20 ਤਰੀਕ ਨੂੰ ਸ਼ਾਮੀ ਲਗਭਗ 5 ਵਜੇ ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ ਹਾਂ, 19 ਨੂੰ ਐਂਟਰ ਕਰੇ, ਹਾਂਜੀ। ਹਾਂ, 20 ਨੂੰ ਐਂਟਰ ਹਾਂ, 20 ਨੂੰ ਐਂਟਰ ਕਰੇ, 20 ਨੂੰ ਸ਼ਾਮੀ 5 ਵਜੇ ਐਂਟਰ ਕਰੇਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ, ਉੱਥੇ ਪੰਜਾਬ ਪੁਲਿਸ ਵੱਲੋਂ ਸਾਰੇ ਨਗਰ ਕੀਰਤਨ ਨੂੰ ਗਾਰਡ ਆਫ ਆਨਰ ਦਿੱਤਾ ਜਾਊਗਾ, ਅਲੌਕਿਕ ਉਹ ਦ੍ਰਿਸ਼ ਹੋਊਗਾ।
ਜੰਮੂ ਐਂਟਰ ਕਰੇਗਾ।
ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਧਾਰਮਿਕ ਸੰਸਥਾਵਾਂ, ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ, ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ, ਤੇ ਉਸ ਤੋਂ ਬਾਅਦ 20 ਤਰੀਕ ਨੂੰ ਰਾਤੀ ਗੁਰਦੁਆਰਾ ਸਿੰਘ ਸਭਾ, ਐਸਡੀ ਕਾਲਜ, ਗੁਰੂ ਸਾਹਿਬ ਦਾ ਜਿਹੜਾ ਹੈ ਸੁਖਾਸਨ, ਉਹ ਗੁਰਦੁਆਰਾ ਸਿੰਘ ਸਭਾ ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ 21 ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ 22 ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ। ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ। ਉਹ 18 ਨਵੰਬਰ ਤੋਂ ਪਹਿਲਾਂ ਹੋਊਗਾ।
ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਇੱਕ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ with 3D effects and laser lights ਉਹ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ। ਉਹ ਵੀ ਇੱਕ ਜਿਹੜਾ ਹੈ ਅਲੌਕਿਕ ਦ੍ਰਿਸ਼ ਹੋਊਗਾ। ਸਾਡੇ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ, ਉਸ ਰਸਤੇ ਦੀ ਰਿਪੇਅਰਸ, ਤਾਂ ਕਿ ਉਹ ਐਨ ਸ਼ਾਨਦਾਰ ਸੜਕਾਂ ਹੋਣ, ਸਾਰੇ ਟ੍ਰੈਫਿਕਸ ਓਕੇ ਹੋਣ, ਕਿੱਥੇ ਕਿੱਥੇ ਲੰਗਰ ਲੱਗਣੇ ਆ, ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ, ਤੇ ਵੱਧ ਤੋਂ ਵੱਧ ਆਪ ਸਭ ਦਾ ਸਹਿਯੋਗ ਲੈਣਾ, ਕਿਉਂਕਿ ਨੌਵੇਂ ਪਾਤਸ਼ਾਹ ਸਿਰਫ ਇੱਕ ਧਰਮ ਦੇ ਨਹੀਂ, ਉਹ ਸਾਰੀ ਮਾਨਵਤਾ ਦੇ, ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ। ਤਾਂ ਉਸ ਦੇ ਵਿੱਚ ਆਏ ਆ, ਜ਼ਿਲ੍ਹਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਤੇ ਅਗਲੇ ਦਿਨਾਂ 'ਚ ਹੋਰ ਵੀ ਮਿਹਨਤ ਕਰਨਗੇ। ਤੇ ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪਠਾਨਕੋਟ ਦੇ ਪਿੰਡਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ, ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆਂਦਾ, ਆਪਾਂ ਸਾਰੇ ਪੱਬਾਂ ਭਾਰ ਉਹਦੇ ਜਿਹੜਾ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ 'ਚ ਆਪਾਂ ਸ਼ਾਮਿਲ ਹੋਈਏ। ਮੈਂ ਹੁਣ ਬੇਨਤੀ ਕਰੂੰਗਾ ਬਾਲੀ ਸਾਹਿਬ ਨੂੰ।
ਬਹੁਤ ਸਤਿਕਾਰਯੋਗ ਕੈਬਨਿਟ ਮਿਨਿਸਟਰ, ਪੰਜਾਬ ਸਰਕਾਰ ਦੇ ਸੀਨੀਅਰ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ, ਅਭਿਨਵ ਤ੍ਰਿਖਾ ਸਾਹਿਬ, ਐਸਐਸਪੀ ਸਾਹਿਬ, ਡੀਸੀ ਸਾਹਿਬ, ਸਵਰਨ ਸਲਾਰੀਆ ਸਾਹਿਬ, ਜ਼ਿਲ੍ਹਾ ਪ੍ਰਧਾਨ, ਬਾਕੀ ਸਾਡੇ ਸਾਰੇ ਸਾਥੀ। ਜਿਵੇਂ ਬੈਂਸ ਸਾਹਿਬ ਨੇ ਦੱਸਿਆ ਕਿ ਇਹ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾਂ ਭਰੀ, ਅਕਾਲ ਪੁਰਖ ਦੀ ਕਿਰਪਾ ਵਾਲੀ ਸਮਝ ਰਹੀ ਹੈ ਕਿ ਜਿਨ੍ਹਾਂ ਦੇ ਸਮੇਂ 'ਚ ਇਹ ਦਿਹਾੜਾ ਆਇਆ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ, ਉਹ ਲਾਸਾਨੀ ਆ। ਉਹਦੇ ਨਾਲ ਦੀ ਸ਼ਹਾਦਤ ਦੁਨੀਆ 'ਚ ਕਿਧਰੇ ਨਹੀਂ ਮਿਲਦੀ। ਉਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਸਮਾਜ ਲਈ, ਭਾਰਤ ਲਈ, ਸਮਾਜ ਲਈ ਦਿੱਤੀ ਗਈ ਉਹ ਸ਼ਹਾਦਤ ਆ। ਸੋ ਉਹ ਦਿਹਾੜਾ ਜਿਹੜਾ ਗੁਰੂ ਸਾਹਿਬ ਦਾ 350 ਸਾਲਾ ਆ ਰਿਹਾ, ਸੋ ਉਸ ਸੰਬੰਧੀ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲ ਕੇ ਇੱਥੇ ਆਏਗਾ, ਉਹਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਸੀਂ ਸਤਿਕਾਰਯੋਗ ਬੈਂਸ ਸਾਹਿਬ ਦੀ ਰਹਿਨੁਮਾਈ 'ਚ ਇੱਥੇ ਆਏ ਸੀ। ਹਰ ਚੀਜ਼ ਤੇ ਦੇਖ ਕੇ ਸਾਡੀ ਬੜੀ ਤਸੱਲੀ ਹੋਈ ਕਿ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਆਪਣੀ ਡਿਊਟੀ ਨਹੀਂ ਸਮਝ ਰਿਹਾ, ਆਪਣਾ ਫਰਜ਼ ਸਮਝ ਰਿਹਾ। ਇਸ ਧਰਤੀ ਤੇ ਗੁਰੂ ਸਾਹਿਬ ਦਾ ਨਗਰ ਕੀਰਤਨ ਆਉਣਾ, ਉਹ ਆਪਣੇ ਆਪ ਨੂੰ ਅਸੀਸਾਂ ਭਰਿਆ ਸਮਝ ਰਿਹਾ ਕਿ ਉਹ ਗੁਰੂ ਗ੍ਰੰਥ ਸਾਹਿਬ ਖੁਦ ਚੱਲ ਕੇ ਇਸ ਸ਼ਹਿਰ ਚ ਆ ਰਹੇ ਆ, ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਚ ਆ ਰਹੇ ਆ, ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਚ ਆ ਰਹੇ ਆ। ਸੋ ਮੇਰੀ ਬੜੀ ਇਹ ਦਿਲੀ ਇੱਛਾ ਸੀ ਕਿ ਜਿਹੜਾ ਸਵਾਗਤ ਆ ਉਹ ਲਾਸਾਨੀ ਹੋਵੇ। ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹ ਵੱਡਾ ਗਾਰਡ ਆਫ ਆਨਰ ਜਿਹੜਾ ਦਿੱਤਾ ਜਾਏਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈ। ਸਾਡਾ ਸਾਰਿਆਂ ਦਾ ਜਿਹੜਾ ਮਾਰਗਦਰਸ਼ਨ ਆ, ਸਾਡਾ ਜੀਵਨ ਦਰਸ਼ਨ ਆ, ਸਾਡੀ ਜੀਵਨ ਦੀ ਸੇਧ ਆ, ਉਹ ਗੁਰੂ ਗ੍ਰੰਥ ਸਾਹਿਬ ਤੋਂ ਹੀ ਹੈ। ਔਰ ਦੂਸਰੀ ਗੱਲ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ, ਉਹ ਆਪਣੇ ਆਪ 'ਚ ਇੱਕ ਐਸਾ ਭਾਵ ਪੇਸ਼ ਕਰਦੀ ਆ ਕਿ ਜਿਸ ਭਾਵ ਦੇ ਤਹਿਤ, ਸ਼ਰਧਾ ਦੇ ਤਹਿਤ ਇਹ ਸਾਰੇ ਸਮਾਗਮ ਜਿਹੜੇ ਕੀਤੇ ਜਾਣੇ ਆ। ਸੋ ਬੇਨਤੀ ਇਹੀ ਆ ਕਿ ਸਾਰੀਆਂ ਜਿਹੜੀਆਂ ਸਭਾ ਸੁਸਾਇਟੀਆਂ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਆ ਜਾਂ ਕ੍ਰਿਸਚਨ ਆ ਜਾਂ ਮੁਸਲਮ ਆ ਜਾਂ ਕਿਸੇ ਵੀ, ਉਹ ਸਾਰੇ ਇਸ ਸ਼ਹਾਦਤ ਨੂੰ ਅਕੀਦਾ ਕਰਨ, ਇਸ ਸ਼ਹਾਦਤ ਨੂੰ ਸਜਦਾ ਕਰਨ। ਔਰ ਸਾਰੇ ਪ੍ਰਬੰਧ ਦੇਖ ਕੇ, ਉਤਸ਼ਾਹ ਦੇਖ ਕੇ ਬਹੁਤ ਜ਼ਿਆਦਾ ਤਸੱਲੀ ਹੋਈ ਆ। ਸੋ ਅਸੀਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਸਾਰੇ ਆਪਣਾ ਆਪਣਾ ਫਰਜ਼ ਸਮਝ ਕੇ ਇਹਦੇ ਵਿੱਚ ਆਓ, ਸਤਿਕਾਰ ਭੇਟ ਕਰੋ। ਤੁਸੀਂ ਗੁਰੂ ਸਾਹਿਬ ਨੂੰ ਸਤਿਕਾਰ ਦਿਓਗੇ, ਗੁਰੂ ਸਾਹਿਬ ਤੁਹਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਆ, ਹਮੇਸ਼ਾ ਹੀ ਤੁਹਾਨੂੰ ਨਵਾਜਦੇ ਆ ਆਪਣੀਆਂ ਅਸੀਸਾਂ ਦੇ ਨਾਲ। ਸੋ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦਾ ਹਿੱਸਾ ਬਣੋ ਔਰ ਜਿਹੜੇ ਲੋਕ ਆਉਣੇ ਆ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਕੰਫਰਟ ਕਿਵੇਂ ਦੇ ਸਕਦੇ ਹੋ ਕਿ ਉਹ ਇਹ ਸਾਰੀ ਜ਼ਿੰਦਗੀ ਯਾਦ ਰੱਖਣ ਕਿ ਜਦੋਂ ਅਸੀਂ ਨਗਰ ਕੀਰਤਨ ਲੈ ਕੇ ਪਠਾਨਕੋਟ ਪਹੁੰਚੇ ਸੀ, ਜਿਹੜਾ ਪੰਜਾਬ ਦਾ ਪਹਿਲਾ ਸ਼ਹਿਰ ਆ, ਜੰਮੂ ਕਸ਼ਮੀਰ ਤੋਂ ਵੜਨ ਤੋਂ ਬਾਅਦ ਇਹ ਪਹਿਲਾ ਜਿਹੜਾ ਦਰਸ਼ਨ ਹੈ ਪੰਜਾਬ ਦੇ ਸਾਨੂੰ ਇਸ ਸ਼ਹਿਰ 'ਚ ਹੁੰਦੇ ਆ, ਕਿ ਉਹਨਾਂ ਲੋਕਾਂ ਦੇ ਅੰਦਰ ਇੰਨੀ ਸ਼ਿੱਦਤ ਸੀ, ਇੰਨੀ ਸ਼ਰਧਾ ਸੀ, ਉਹਨਾਂ ਦੇ ਚਿਹਰਿਆਂ ਤੇ ਐਸੇ ਭਾਵ ਸੀ, ਗੁਰੂ ਗ੍ਰੰਥ ਸਾਹਿਬ ਦਾ ਨੂਰ ਸੀ ਉਹਨਾਂ ਦੇ ਚਿਹਰਿਆਂ ਦੇ ਉੱਤੇ। ਸੋ ਮੈਂ ਸਭ ਕੁਝ ਦੀ ਤਵੱਕੋ ਕਰਦਾ ਹਾਂ, ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ 'ਚ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।